ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜੈ ਤਸਰੀ ਮਹੱਲਾ ਨਵ ਉ ਰਾਖ ਲੇਹੋ ਪਤ ਮੇਰੀ ਜਾਮ ਕੋ ਤ੍ਰਾਸ ਭਾਇਓ ਉਰ ਅੰਤਰ ਸ਼ਰਨ ਗਹੀ ਕਿਰਪਾ ਨਿਦ ਤੇਰੀ ਜੋ ਰਾਖ ਲਿਹੁ ਪਤ ਮੇਰੀ ਜਨ ਕੋ ਤਰਾਸ ਭਇਓ ਉਰ ਅੰਤਰ ਸ਼ਰਨ ਗਹੀ ਕਿਰਪਾ ਨਿਧ ਤੇਰੀ ਰਹਾਉ ਮਹਾ ਪਤਿਤ ਮੁਗਦ ਲੋਭੀ ਫੋਨ ਕਰਤ ਪਾਪ ਅਵਹਾਰਾ ਪੈ ਮਰ ਬੇ ਕੋ ਬਿਸਰਤ ਨਾਹਨ ਤੇਹ ਚਿੰਤਾ ਤਨ ਜਾਰਾ ਉਪਾਵ ਮੁਖਤ ਕੇ ਕਾਰਨ দেহ ਦੇਸ ਕੋ ਉਠਤਾਇ ਘਾਟ ਹੀ ਪੀਤਰ ਬਸੈ ਨਿਰੰਜਨ ਤਾ ਕੋ ਮਰਮ ਨਾ ਪਾਇਆ ਨਾਹਿਨ ਗੁਣ ਨਾਹਿਨ ਕਾਸ਼ ਜਾਪ ਤਾਪ ਕੌਨ ਕਰਮ ਆਵ ਕੀਜੈ ਨਾਨਕ ਹਾਰ ਪਰਿਓ ਸਰਨਾਗਤ ਅਪੈਦਾਨ ਪ੍ਰਭ ਦੀਜੈ ਨਾਹਿਨ ਗੁਨ ਨਾਹਿਨ ਕਛ ਜਾਪ ਤਾਪ ਕੌਨ ਕਰੇ ਕੀ ਜੈ ਨਾਨਕ ਹਾਰ ਪਰਿਓ ਸਰਨਾਗਤ ਅਪੈਦਾਨ ਪ੍ਰਭ ਦੀਜੈ जय तिसरी महल्ला नावा हरजू राख लेहो पात मेरी जान को त्रास भयो और अंतर शरण गही कृपा निद तेरी वाहेगुरु जी का खालसा ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਫਰਮਾਨ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਹੈ ਜੈਤਸਰੀ ਮਹੱਲਾ ਨੌਵਾਂ ਏ ਪ੍ਰਭੂ ਜੀ ਮੇਰੀ ਇੱਜ਼ਤ ਰੱਖ ਲਵੋ ਮੇਰੇ ਹਿਰਦੇ ਵਿੱਚ ਮੌਤ ਦਾ ਡਰ ਵਸ ਰਿਹਾ ਹੈ ਇਸ ਤੋਂ ਬਚਨ ਲਈ ਏ ਕਿਰਪਾ ਦੇ ਖਜ਼ਾਨੇ ਪ੍ਰਭੂ ਮੈਂ ਤੇਰਾ ਆਸਰਾ ਲਿਆ ਹੈ ਰਹਾਉ हे ਪ੍ਰਭੂ ਮੈਂ ਵੱਡਾ ਵਿਕਾਰੀ ਹਾਂ ਮੂਰਖ ਹਾਂ ਲਾਲਚੀ ਵੀ ਹਾਂ ਪਾਪ ਕਰਦਾ ਕਰਦਾ ਹੁਣ ਮੈਂ ਥੱਕ ਗਿਆ ਹਾਂ ਮੈਨੂੰ ਮਰਨ ਦਾ ਡਰ ਕਿਸੇ ਵੇਲੇ ਪੁੱਲਦਾ ਨਹੀਂ ਇਸ ਮਰਨ ਦੀ ਚਿੰਤਾ ਨੇ ਮੇਰਾ ਸਰੀਰ ਸਾੜ ਦਿੱਤਾ ਹੈ हे ਪਾਈ ਮੌਤ ਦੇ ਇਸ ਸਹਿਮ ਤੋਂ ਖਲਾਸੀ ਹਾਸਲ ਕਰਨ ਲਈ ਮੈਂ ਅਨੇਕਾਂ ਹਿੱਲੇ ਕੀਤੇ ਹਨ ਦਸੇ ਪਾਸੇ ਉੱਠ ਉੱਠ ਕੇ ਦੌੜੀਆਂ ਹਾਂ ਮਾਇਆ ਦੇ ਮੋਹ ਤੋਂ ਨਿਰਲੇਪ ਪਰਮਾਤਮਾ ਹਿਰਦੇ ਵਿੱਚ ਹੀ ਵਸਦਾ ਹੈ ਉਸ ਦਾ ਭੇਤ ਮੈਂ ਨਹੀਂ ਸਮਝਿਆ ਹੈ ਮੇਰੇ ਸਤਿਗੁਰੂ ਪਰਮਾਤਮਾ ਦੀ ਸਰਨ ਤੋਂ ਬਿਨਾਂ ਹੋਰ ਕੋਈ ਗੁਣ ਨਹੀਂ ਕੋਈ ਜਪ ਤਪ ਨਹੀਂ ਜੋ ਮੌਤ ਦੇ ਸਹਮ ਤੋਂ ਬਚਾ ਲਵੇ ਫਿਰ ਹੁਣ ਕਿਹੜਾ ਕੰਮ ਕੀਤਾ ਜਾਏ हे ਪ੍ਰਭੂ ਹੋਰ ਸਾਧਨਾ ਵੱਲੋਂ ਹਾਰ ਕੇ ਮੈਂ ਤੇਰੀ ਸਰਨ ਆ ਪਿਆ ਹਾਂ ਤੂੰ ਮੈਨੂੰ ਮੌਤ ਦੇ ਡਰ ਤੋਂ ਖਲਾਸੀ ਦਾ ਦਾਨ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ